ਕੋਡ ਆਫ ਕੰਡਕਟ ਲੱਗਾ, ਨੋਟ ਨਹੀਂ ਵਾਰਨੇ, ਜਾਂ ਤੁਸੀਂ ਇਹਦੇ ਬਾਰੇ ਸੋਚਿਆ ਕੁਝ?
ਅਸੀਂ ਤੇ ਜਾਨਾਂ ਵਾਰਨ ਨੂੰ ਤਿਆਰ ਹੈ ਮਾਨ ਸਾਹਿਬ ਵਾਸਤੇ, ਆਪਣੇ ਮੰਤਰੀ ਸਾਹਿਬ ਵਾਸਤੇ। ਨੋਟਾਂ ਦੀ ਤੇ ਬਹੁਤ ਛੋਟੀ ਜੀ ਗੱਲ ਹੈ ਜੀ।
ਸੋ ਕੁਲਦੀਪ, ਦੇਖੋ ਨੋਟ ਸੁੱਟ ਕੇ ਜਿਹੜਾ ਆ ਉਹ ਸਵਾਗਤ ਕੀਤਾ ਜਾ ਰਿਹਾ, ਮਾਨ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਨੋਟ ਸੁੱਟ ਕੇ। ਮਾਨ ਸਾਹਿਬ, ਮਾਨ ਸਾਹਿਬ, ਪੈਸਿਆਂ ਦੀ ਵਰਖਾ ਕਰ ਰਹੇ ਨੇ ਲੋਕ, ਕਿਵੇਂ ਵੇਖ ਰਹੇ ਹੋ ਪੈਸਿਆਂ ਦੀ?
ਚਾਹੇ ਕੁਝ ਵੀ ਕਰਨਾ ਪਵੇ ਧਾਰੀਵਾਲ ਸਾਹਿਬ ਵਾਸਤੇ, ਚਾਹੇ ਸਾਨੂੰ ਖੂਨ ਦਾ ਕਤਰਾ ਕਤਰਾ ਵੀ ਕਿਉਂ ਨਾ ਵਹਾਉਣਾ ਪਵੇ।
ਦੀ ਪਰਿਵਾਰ ਦੀ ਵਾਗਡੋਰ ਹੈ ਇੰਦਰਪਾਲ ਸਿੰਘ ਆਈਪੀ ਸ਼ਾਹ ਜੀ ਅ, ਨਿਭਾ ਰਹੇ ਨੇ। ਸ਼ਾਹ ਜੀ, ਕੀ ਗੱਲ ਹੈ, ਫੁੱਲ ਸੁੱਟਦੇ ਸੁੱਟਦੇ ਜੇਬ ਚੋਂ ਪੈਸੇ ਕੱਢ ਸੁੱਟੇ ਜੀ?
ਬਿਲਕੁਲ ਜੀ ਬਿਲਕੁਲ, ਜੋ ਇਹਨਾਂ ਨੇ ਮਾਨ ਸਾਹਿਬ ਨੇ ਕੰਮ ਕੀਤੇ, ਜੋ ਧਾਰੀਵਾਲ ਸਾਹਿਬ ਨੇ ਕੰਮ ਕੀਤੇ, ਪੈਸਿਆਂ ਦੀ ਵੀ ਕੋਈ ਗੱਲ ਨਹੀਂ ਹੈ ਜੀ, ਇਹਨਾਂ ਅੱਗੇ ਕੋਈ ਵੱਡੀ ਗੱਲ ਨਹੀਂ ਹੈ ਜੋ ਇਹਨਾਂ ਕੰਮ ਕੀਤੇ ਹੈ ਜੀ।
ਦੇਖੋ ਨੋਟ ਸੁੱਟ ਕੇ ਜਿਹੜਾ ਆ ਉਹ ਸਵਾਗਤ ਕੀਤਾ ਜਾ ਰਿਹਾ, ਮਾਨ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਨੋਟ ਸੁੱਟ ਕੇ। ਮਾਨ ਸਾਹਿਬ, ਮਾਨ ਸਾਹਿਬ, ਪੈਸਿਆਂ ਦੀ ਵਰਖਾ ਕਰ ਰਹੇ ਨੇ ਲੋਕ, ਕਿਵੇਂ ਵੇਖ ਰਹੇ ਹੋ ਪੈਸਿਆਂ ਦੀ? ਆਪ ਜੀ, ਤੁਸੀਂ ਪਿੱਛੇ ਪਿੱਛੇ ਕਿਉਂ ਲੁਕ ਰਹੇ ਹੋ? ਪਹਿਲਾਂ ਤਾਂ ਬੜੇ ਉਤਸ਼ਾਹ ਦੇ ਵਿੱਚ ਸੀ, ਆਓ ਲਾ ਕੇ ਕਰੋ ਗੱਲ।
ਇਹਨੇ ਪੂਰਾ ਉਤਸ਼ਾਹ ਜੀ,
ਹਾਂਜੀ,
ਸਾਡੇ ਸ਼ਹਿਰ 'ਚ ਸੀਐਮ ਮਾਨ ਭਗਵੰਤ ਮਾਨ ਜੀ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ।
Rozana Dastak ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ ਤੇ ਇਸ ਵੇਲੇ ਅਜਨਾਲਾ ਬਾਜ਼ਾਰ ਦੀਆਂ ਸੜਕਾਂ ਦੇ ਉੱਪਰ ਲੋਕ ਸਭਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਚੋਣ ਪ੍ਰਚਾਰ ਕਰਦੇ ਰੋਡ ਸ਼ੋਅ ਦੇ ਦੌਰਾਨ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ Rozana Dastak ਦੇ ਨਾਲੋਂ ਨਾਲ ਦੇਖ ਰਹੇ ਹੋ ਔਰ ਕਿਵੇਂ ਦਾ ਉਹਨਾਂ ਦਾ ਸਵਾਗਤ ਕੀਤਾ ਜਾਏਗਾ। ਇੱਥੋਂ ਦੇ ਲੋਕ ਜਿਹੜੇ ਨੇ ਉਹ ਆਪਣੇ ਹੱਥਾਂ ਦੇ ਵਿੱਚ ਫੁੱਲਾਂ ਫੁੱਲ ਫੜ ਕੇ ਖੜੇ ਨੇ ਔਰ ਸੀਐਮ ਮਾਨ ਦੇ ਉੱਪਰ, ਅਹ, ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਜਾਏਗੀ ਔਰ ਸਵਾਗਤ ਕੀਤਾ ਜਾਏਗਾ। ਔਰ ਸ਼ਹਿਰ ਵਾਸੀਆਂ ਦਾ ਇੱਕ ਇਹ ਬੜਾ ਵੱਡਾ ਦਾਅਵਾ ਹੈ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਤੇ ਹਲਕਾ ਅਜਨਾਲਾ ਤੋਂ ਵੱਡੀ ਲੀਡ ਦੇ ਨਾਲ ਸੀਐਮ ਮਾਨ ਨੂੰ ਜਿਹੜਾ ਆ ਇੱਕ ਸਮਰਥਨ ਦਿੱਤਾ ਜਾਏਗਾ ਕੁਲਦੀਪ ਸਿੰਘ ਧਾਲੀਵਾਲ ਨੂੰ ਲੋਕ ਸਭਾ ਉਮੀਦਵਾਰ ਜਿਤਾ ਕੇ। ਸੋ ਇੱਥੇ ਲੋਕ ਵੱਡੀ ਗਿਣਤੀ ਦੀਆਂ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਓ ਜਰਾ ਤਸਵੀਰਾਂ ਸਾਰੀਆਂ ਕਿ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਡੀਆਂ ਫੁੱਲਾਂ ਦੇ ਨਾਲ ਲੱਦੀਆਂ ਹੋਈਆਂ ਗੱਡੀਆਂ ਨੇ ਔਰ ਦੇਖ ਰਹੇ ਹੋ ਤੁਸੀਂ ਪਿੱਛੇ ਵੇਖੋ, ਇੱਧਰ ਦੇਖੋ, ਨੋਟ ਸੁੱਟ ਕੇ ਜਿਹੜਾ ਆ ਉਹ ਸਵਾਗਤ ਕੀਤਾ ਜਾ ਰਿਹਾ, ਮਾਨ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਨੋਟ ਸੁੱਟ ਕੇ। ਹਰਮੀਤ ਸਿੰਘ ਲਾਡੀ ਸੰਧੂ, ਪ੍ਰਧਾਨ ਜਸਪਾਲ ਸਿੰਘ ਢਿੱਲੋਂ, ਭਾਈ ਸਾਹਿਬ ਸਿੰਘ ਨਿੱਜਰ, ਸਤਪਾਲ ਸਿੰਘ ਭੱਠੇ ਵਾਲੇ, ਭਾਈ ਸਾਡੇ ਵੀਰ ਇੰਦਰਪਾਲ ਸਿੰਘ ਆਈਪੀ ਸ਼ਾਹ ਮੌਜੂਦ ਨੇ, ਜਿਨ੍ਹਾਂ ਨੇ ਨੋਟਾਂ ਦੀ ਵਰਖਾ ਕਰਕੇ, ਫੁੱਲਾਂ ਦੀ ਤੇ ਲੋਕ ਕਰ ਰਹੇ ਨੇ, ਨੋਟਾਂ ਦੀ ਵਰਖਾ ਕਰਕੇ ਸੀਐਮ ਮਾਨ ਸਾਹਿਬ ਦਾ ਸਵਾਗਤ ਕੀਤਾ। ਲਾਡੀ ਵੀਰ ਜੀ, ਕੀ ਮਨ ਦੇ ਵਿੱਚ ਆਇਆ ਇੱਕਦਮ?
ਸਾਨੂੰ ਬਹੁਤ ਚਾਅ ਵਾ ਜੀ, ਜੋ ਸਾਡੇ ਮਹਿਬੂਬ ਨੇਤਾ ਸਾਡੇ ਸੀਐਮ ਸਾਹਿਬ ਆਏ ਆ ਤੇ ਨਾਲ ਸਾਡੇ ਮੰਤਰੀ ਕੁਲਦੀਪ ਸਿੰਘ ਧਾਰੀਵਾਲ। ਨੋਟਾਂ ਦੀ ਤੇ ਬੜੀ ਦੂਰ ਦੀ ਗੱਲ ਹੈ, ਅਸੀਂ ਤੇ ਇਹਨਾਂ ਤੋਂ ਜਾਨ ਵਾਰਨ ਨੂੰ ਵੀ ਤਿਆਰ ਆ। ਸਾਨੂੰ ਬਹੁਤ ਉਤਸ਼ਾਹ ਸੀ, ਬਹੁਤ ਖੁਸ਼ੀ ਸੀ ਵੀ ਸਾਡੇ ਦੋ।
ਮਹਿਬੂਬ ਨੇਤਾ ਸਾਡੇ ਵਿੱਚ ਅੱਜ ਸ਼ਾਮਲ ਹੋਏ ਆ। ਸਾਡੇ ਅਜਨਾਲੇ ਦੀ ਧਰਤੀ ਤੇ ਇਹਨਾਂ ਨੇ ਪੈਰ ਪਾਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਸੋ ਤੁਸੀਂ ਵੇਖਿਆ ਕਿ ਇੱਕ ਪੁਆਇੰਟ ਵੀ ਨਹੀਂ ਸੀ ਹੈਗਾ ਖੜਨ ਦਾ, ਪਰ ਫਿਰ ਵੀ ਮਾਨ ਸਾਹਿਬ ਨਿਕਲੇ ਨੇ ਗੱਡੀ 'ਚ, ਉਹਨਾਂ ਵੇਖਿਆ ਕਿ ਜਿਹੜੇ ਮੇਰੇ ਹਾਂਜੀ
ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਆ। ਭਾਵੇਂ ਨਹੀਂ ਪੁਆਇੰਟ ਹੈਗਾ, ਪਰ ਸਾਡਾ ਉਤਸ਼ਾਹ ਵੇਖ ਕੇ ਉਹ ਭਾਵੇਂ ਇੱਕ ਮਿੰਟ ਲਈ ਰੁਕੇ ਆ, ਦੋ ਮਿੰਟ ਲਈ ਰੁਕੇ ਆ, ਸਾਡਾ ਉਹਨਾਂ ਮਾਣ ਰੱਖਿਆ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਕੁਝ ਲੋਕ ਕਹਿੰਦੇ ਸੀ ਵੀ ਕੋਡ ਆਫ ਕੰਡਕਟ ਲੱਗਾ, ਨੋਟ ਨਹੀਂ ਵਾਰਨੇ, ਜਾਂ ਤੁਸੀਂ ਇਹਦੇ ਬਾਰੇ ਸੋਚਿਆ ਕੁਝ?
ਅਸੀਂ ਤੇ ਜਾਨਾਂ ਵਾਰਨ ਨੂੰ ਤਿਆਰ ਹੈ ਮਾਨ ਸਾਹਿਬ ਵਾਸਤੇ, ਆਪਣੇ ਮੰਤਰੀ ਸਾਹਿਬ ਵਾਸਤੇ। ਨੋਟਾਂ ਦੀ ਤੇ ਬਹੁਤ ਛੋਟੀ ਜੀ ਗੱਲ ਹੈ ਜੀ।
ਸੋ ਕੁਲਦੀਪ ਸਿੰਘ ਧਾਲੀਵਾਲ, ਕਿੰਨੀ ਕੁ ਜਿੱਤ ਜਿਹੜੀ ਸ਼ਹਿਰ 'ਚ ਹੋਏਗੀ?
ਅਸੀਂ ਤੇ ਸਭ ਤੋਂ ਵੇਖੋ ਜੀ, ਜਿੰਨਾ ਹੀ ਵੱਧ ਤੋਂ ਵੱਧ ਜ਼ੋਰ ਲਾ ਸਕਦੇ, ਅਸੀਂ ਹਰ ਹੀਲਾ ਵਰਤਾਂਗੇ, ਹਰ ਵੋਟਰ ਨੂੰ ਕਰਾਂਗੇ, ਤਰਲਾ ਮਾਰਾਂਗੇ, ਉਹਨਾਂ ਦੇ ਭਾਵੇਂ ਪੈਰਾਂ 'ਚ ਪੈਣਾ ਪਵੇ ਤਾਂ ਵੀ ਪਾਵਾਂਗੇ। ਅਸੀਂ ਉਹਨਾਂ ਨੂੰ ਜਿਤਾਉਣ ਵਾਸਤੇ ਹਰ ਇੱਕ ਮਿਹਨਤ ਕਰਨ ਨੂੰ ਤਿਆਰ ਹਾਂ।
ਸੋ ਪ੍ਰਧਾਨ ਜੀ, ਭੱਜਦੇ ਨਜ਼ਰ ਆਇਓ ਗੱਡੀਆਂ ਦੇ ਨਾਲ ਨਾਲ, ਕੀ ਚੱਕਰ ਪੈ ਗਿਆ?
ਬਾਠ ਸਾਹਿਬ, ਉਤਸ਼ਾਹ ਹੀ ਇੰਨਾ ਆ ਕਿ ਅੱਜ ਮਨ ਇੰਨਾ ਗਦਗਦ ਹੈ ਕਿ ਤੁਸੀਂ ਵੇਖਿਆ ਕਿ ਬਹੁਤ ਵੱਡਾ ਅੱਜ ਜਿਹੜਾ ਰੋਡ ਸ਼ੋਅ, ਇੱਕ ਸਫਲ ਰੋਡ ਸ਼ੋਅ ਹੋਇਆ ਹੈ। ਆਪਣੇ ਮਹਿਬੂਬ ਲੀਡਰ ਨੂੰ ਸੁਣਨ ਵਾਸਤੇ ਲੋਕ ਅੱਜ ਆਏ ਆ, ਪੱਬਾਂ ਭਾਰ ਨੇ। ਅੱਜ ਸਾਡੇ ਬਹੁਤ ਹੀ ਸਤਿਕਾਰਤ ਲੀਡਰ ਔਰ ਸਾਡੇ ਇਸ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਇੱਥੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ ਔਰ ਹਰ ਤਰ੍ਹਾਂ ਦਾ ਹੀਲਾ ਵਰਤਾਂਗੇ, ਚਾਹੇ ਕੁਝ ਵੀ ਕਰਨਾ ਪਵੇ ਧਾਰੀਵਾਲ ਸਾਹਿਬ ਵਾਸਤੇ, ਚਾਹੇ ਸਾਨੂੰ ਖੂਨ ਦਾ ਕਤਰਾ ਕਤਰਾ ਵੀ ਕਿਉਂ ਨਾ ਵਹਾਉਣਾ ਪਵੇ। ਹਰ ਸਹੂਲਤ, ਹਰ ਤਰ੍ਹਾਂ ਦਾ ਹੀਲਾ ਵਰਤ ਕੇ ਅਜਨਾਲੇ ਸ਼ਹਿਰ ਵਾਸੀਆਂ ਨੂੰ ਨਿਮਰਤਾ ਸਹਿਤ ਦੋਨੇ ਹੱਥ ਜੋੜ ਕੇ ਬੇਨਤੀ ਹੈ, ਅਪੀਲ ਵੀ ਹੈ ਕਿ ਦੇਖੋ ਭਰਾਓ, ਵਿਕਾਸ ਦੇ ਕਾਰਜ ਦੇਖੋ ਕਿੰਨੇ ਜੰਗੀ ਪੱਧਰ ਤੇ ਮੁਕੰਮਲ ਵੀ ਕਰ ਲਏ ਗਏ ਨੇ ਔਰ ਹੋਰ ਵੀ ਅੱਗੇ ਜਾਰੀ ਨੇ। ਉਮੀਦ ਕਰਾਂਗੇ ਤਗੜੇ ਹੋ ਕੇ ਤੁਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ, ਜਿਹੜੇ ਵਿਕਾਸ ਪੁਰਸ਼ ਨੇ, ਵਿਕਾਸ ਦੀਆਂ ਲੀਹਾਂ ਨੂੰ, ਵਿਕਾਸ ਦੀਆਂ ਬੁਲੰਦੀਆਂ ਨੂੰ ਛੂਹ ਰਹੇ ਨੇ, ਆਪਾਂ ਉਹਨਾਂ ਦਾ ਤਨੋਂ ਮਨੋਂ ਧਨੋਂ ਹੋ ਕੇ ਸਾਥ ਦਈਏ, ਤਗੜੇ ਹੋ ਕੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੀਏ।
ਸੋ ਸੋ ਵਿਰੋਧੀ ਤੰਜ ਵੀ ਕੱਸਦੇ ਸੀ ਵੀ ਇਕੱਠ ਜਿਹੜਾ ਕਰਨਾ ਬੜੀ ਵੱਡੀ ਗੱਲ ਹੈ, ਪਰ ਅੱਤ ਦੀ ਗਰਮੀ ਦੇ ਵਿੱਚ ਵੀ ਲੋਕ ਆਏ ਨੇ।
ਦੇਖੋ ਜੀ, ਆਹ ਇਕੱਠ ਦੇਖ ਕੇ ਆ ਵਿਰੋਧੀਆਂ ਦੀ ਨੀਂਦ ਹਰਾਮ ਹੋ ਜਾਣੀ ਹੈ। ਮੈਂ ਵਿਰੋਧੀ ਚਲੋ ਆਪੋਜੀਸ਼ਨ ਤਾਂ ਹੁੰਦੀ ਹੈ, ਪਰ ਮੈਂ ਸਮੂਹ ਸਾਧ ਸੰਗਤ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤਗੜੇ ਹੋ ਕੇ ਸਾਡਾ ਸਾਥ ਦਿਓ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦਾ ਸਾਥ ਦਿਓ, ਵਿਕਾਸ ਦਾ ਸਾਥ ਦਿਓ, ਵਿਕਾਸ ਦੇ ਨਾਲ ਜੁੜੋ। ਆਓ ਤਗੜੇ ਹੋ ਕੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੀ ਜਿੱਤ ਦੇ ਵਿੱਚ ਅਹਿਮ ਯੋਗਦਾਨ ਪਾਈਏ।
ਸੋ ਧੰਨਵਾਦ। ਸੋ ਦੋਸਤੋ, ਵੱਡੇ ਪਰਿਵਾਰ ਨੇ ਆਈਪੀ ਸ਼ਾਹ ਹੋਣੀ, ਬੜਾ ਵੱਡਾ ਸਿਆਸਤ ਦੇ ਵਿੱਚ ਯੋਗਦਾਨ ਇਸ ਪਰਿਵਾਰ ਦਾ, ਔਰ ਇਸ ਵੇਲੇ ਜਿਹੜੀ ਪਰਿਵਾਰ ਦੀ ਵਾਗਡੋਰ ਹੈ ਇੰਦਰਪਾਲ ਸਿੰਘ ਆਈਪੀ ਸ਼ਾਹ ਜੀ ਅ, ਨਿਭਾ ਰਹੇ ਨੇ। ਸ਼ਾਹ ਜੀ, ਕੀ ਗੱਲ ਹੈ, ਫੁੱਲ ਸੁੱਟਦੇ ਸੁੱਟਦੇ ਜੇਬ ਚੋਂ ਪੈਸੇ ਕੱਢ ਸੁੱਟੇ ਜੀ?
ਬਿਲਕੁਲ ਜੀ ਬਿਲਕੁਲ, ਜੋ ਇਹਨਾਂ ਨੇ ਮਾਨ ਸਾਹਿਬ ਨੇ ਕੰਮ ਕੀਤੇ, ਜੋ ਧਾਰੀਵਾਲ ਸਾਹਿਬ ਨੇ ਕੰਮ ਕੀਤੇ, ਪੈਸਿਆਂ ਦੀ ਵੀ ਕੋਈ ਗੱਲ ਨਹੀਂ ਹੈ ਜੀ, ਇਹਨਾਂ ਅੱਗੇ ਕੋਈ ਵੱਡੀ ਗੱਲ ਨਹੀਂ ਹੈ ਜੋ ਇਹਨਾਂ ਕੰਮ ਕੀਤੇ ਹੈ ਜੀ। ਇਹ ਬੜੀ ਇਹ ਛੋਟੀ ਜੀ ਗੱਲ ਹੈ, ਕੋਈ ਗੱਲ ਨਹੀਂ ਹੈ ਜੀ, ਇਹਨਾਂ ਇਹਨਾਂ ਲਈ ਸਭ ਕੁਝ ਹਾਜ਼ਰ ਹੈ ਜੀ।
ਸੋ ਲੱਗਦਾ ਨਹੀਂ ਕਿ ਜ਼ਿੰਮੇਵਾਰੀ ਵੱਡੀ ਪੈ ਗਈ ਆ, ਘਰੋਂ ਘਰੋਂ ਵੋਟਾਂ ਕੱਢ ਕੇ ਲਿਆਉਣੀਆਂ, ਜਿਤਾਉਣਾ ਬੜਾ ਵੱਡਾ ਫਰਜ਼ ਹੈਗਾ?
ਇਹ ਹੈ ਜੀ, ਬਿਲਕੁਲ ਹੈ। ਅਸਲ ਦੇ ਵਿੱਚ ਜਿਸ ਦਿਨ ਜਿਸ ਦਿਨ ਵੋਟਾਂ ਜੀ, ਉਸ ਦਿਨ ਘਰ ਘਰ ਜਿਹੜੇ ਵੀ ਕੋਈ ਵੀਰ ਭਰਾ ਕੋਈ ਰਹਿ ਜਾਊਗਾ, ਹਰੇਕ ਨੂੰ ਘਰੋਂ ਘਰੋਂ ਲਿਆਵਾਂਗੇ, ਵੋਟਾਂ ਪੋਲਿੰਗ ਕਰਾਵਾਂਗੇ।
ਕਿਵੇਂ ਕਰੋਗੇ ਪੂਰਾ ਜੀ?
ਜਿੱਤ ਤਾਂ ਹੀ ਮਿਲੂਗੀ ਜੀ, ਜੇ ਉਹ- ਉਸ ਦਿਨ ਪੂਰੀ ਮਿਹਨਤ ਕਰਾਂਗੇ ਤੇ।
ਸੋ ਲੱਗਦਾ ਵੱਡੀ ਲੀਡ ਦਵਾਓਗੇ?
ਬਿਲਕੁਲ ਜੀ, ਬਿਲਕੁਲ ਵੀ ਲੀਡ ਤੇ ਗੁਰੂ ਪਾਤਸ਼ਾਹ ਨੇ ਦਵਾਉਣੀ ਹੈ ਜੀ। ਮਹਾਰਾਜ ਨੇ ਅਕਾਲ ਪੁਰਖ ਮਿਹ- ਮਿਹਰ ਕਰੂਗਾ ਜੀ ਸੱਚੇ ਪਾਤਸ਼ਾਹ।
ਸੋ ਤੁਹਾਡੀ ਟੀਮ ਦਾ ਵੀ ਧੰਨਵਾਦ ਹੈ ਕਿ ਤੁਸੀਂ ਸਵਾਗਤ ਜਿਹੜਾ ਵੱਖਰੇ ਤਰੀਕੇ ਨਾਲ ਕੀਤਾ। ਸਾਹਿਬ ਜੀ, ਤੁਸੀਂ ਪਿੱਛੇ ਪਿੱਛੇ ਕਿਉਂ ਲੁਕ ਰਹੇ ਹੋ? ਪਹਿਲਾਂ ਤਾਂ ਬੜੇ ਉਤਸ਼ਾਹ ਦੇ ਵਿੱਚ ਸੀ, ਆਓ ਲਾ ਕੇ ਕਰੋ ਗੱਲ।
ਇਹਨੇ ਪੂਰਾ ਉਤਸ਼ਾਹ ਜੀ। ਪੂਰਾ ਉਤਸ਼ਾਹ।
ਹਾਂਜੀ,
ਸਾਡੇ ਸ਼ਹਿਰ 'ਚ ਸੀਐਮ ਮਾਨ ਭਗਵੰਤ ਮਾਨ ਜੀ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੇ ਹਲਕੇ ਨੂੰ ਜਿੱਥੇ ਅੱਗੇ ਮਾਨ ਰੱਖਿਆ ਹੈ, ਸਤਿਕਾਰ ਰੱਖਿਆ ਹੈ ਧਾਰੀਵਾਲ ਸਾਹਿਬ ਦਾ, ਉਹ ਵੱਧ ਫੰਡ ਦੇ ਕੇ ਇੱਥੇ ਸਾਡੇ ਹਲਕੇ ਨੂੰ ਬੜੀ ਲੋੜ ਆ। ਸੀਐਮ ਸਾਹਿਬ ਗਾੜੀ ਬੇਨਤੀ ਕਰਦੇ ਹਾਂ ਵੀ ਸਾਡੇ ਜ਼ਿਆਦਾ ਫੰਡ ਸਾਨੂੰ ਦੇ ਕੇ ਸਾਡੇ ਹਲਕੇ ਦੀ ਡਿਵੈਲਪਮੈਂਟ ਕਰਾਉਣ। ਧੰਨਵਾਦ।
ਪਹਿਲਾ ਵਿਕਾਸ ਕਿੰਨਾ ਕੁ ਹੋਇਆ ਮੰਨਦੇ ਹੋ ਦੋ ਸਾਲਾਂ 'ਚ?
ਦੋਹਾਂ ਸਾਲਾਂ 'ਚ ਬੜਾ ਵਿਕਾਸ ਹੋਇਆ। ਧਾਰੀਵਾਲ ਸਾਹਿਬ ਨੇ ਜਿੰਦ ਜਾਨ ਲਾ ਕੇ ਆਪਣਾ ਫੰਡ ਲਿਆਂਦੇ ਨੇ ਤੇ ਡਿਵੈਲਪਮੈਂਟ ਕਰਾਈ ਆ, ਤੇ ਹੁਣ ਵੀ ਆਸ ਕਰਦਾ ਕਿ ਧਾਰੀਵਾਲ ਸਾਹਿਬ ਮਿਹਨਤ ਪੂਰੀ ਕਰਨਗੇ ਤੇ ਨਾਲੇ ਨੂੰ ਇਹ ਸਿਖਰਾਂ ਤੋਂ ਕੱਢਣਗੇ।
ਬਹੁਤ ਧੰਨਵਾਦ ਹੈ। ਸੋ ਦੋਸਤੋ, ਤਸਵੀਰਾਂ ਜਿਹੜੀਆਂ ਲਾਈਵ ਤੁਸੀਂ Rozana Dastak ਤੇ ਦੇਖੀਆਂ ਕਿ ਕਿਵੇਂ ਸੀਐਮ ਮਾਨ ਦਾ ਸਵਾਗਤ ਅਜਨਾਲਾ ਵਾਸੀਆਂ ਨੇ ਕੀਤਾ, ਜਿਨ੍ਹਾਂ ਦੇ ਵਿੱਚ ਹਰਮੀਤ ਸਿੰਘ ਲਾਡੀ ਸੰਧੂ ਸਾਬਕਾ ਸਰਪੰਚ ਆ, ਰੀੜ ਦੀ ਹੱਡੀ ਵਜੋਂ ਅਜਨਾਲਾ ਸ਼ਹਿਰ ਚ ਆਮ ਆਦਮੀ ਪਾਰਟੀ ਲਈ ਵਰਕ ਕਰਦੇ ਨਜ਼ਰ ਆਉਂਦੇ ਨੇ। ਭਾਈ ਸਾਹਿਬ ਸਿੰਘ ਨਿੱਜਰ, ਵੱਡਾ ਪਰਿਵਾਰ ਹੈ ਭਾਈ ਪਰਿਵਾਰ, ਉਹਨਾਂ ਨੇ ਵੀ ਇੱਕ ਜਿਹੜਾ ਸਮਰਥਨ ਦਿੱਤਾ। ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜਸਪਾਲ ਸਿੰਘ ਢਿੱਲੋਂ, ਉਹਨਾਂ ਨੇ ਵੀ ਆਪਣੀ ਟੀਮ ਜਿਹੜੀ ਹੈ ਅਗਵਾਈ ਕਰਕੇ ਇੱਕ ਵਧੀਆ ਜਿਹੜਾ ਇੱਥੋਂ ਅਹ, ਜਿਹੜੀ ਰੂਪਰੇਖਾ ਉਹ ਲੀਕੀ ਸੀ, ਉਹਨੂੰ ਫਲ ਪੈਂਦਾ ਨਜ਼ਰ ਆਇਆ। ਸੋ ਇੰਦਰਪਾਲ ਸਿੰਘ ਆਈਪੀ ਸ਼ਾਹ ਦਾ ਵੀ ਮੈਂ ਨਾਂ ਲੈ ਚੁੱਕਾ, ਸਤਪਾਲ ਸਿੰਘ ਭੱਠੇ ਵਾਲਿਆਂ ਦਾ ਵੀ ਨਾਂ ਲੈ ਚੁੱਕਾ। ਸੋ ਬੜੇ ਅਜਿਹੇ ਵੱਡੇ ਚਿਹਰੇ, ਵੱਡੇ ਪਰਿਵਾਰ ਨੇ ਜਿਨ੍ਹਾਂ ਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਅਜਨਾਲਾ ਹਲਕੇ ਵਿੱਚੋਂ, ਅਜਨਾਲਾ ਸ਼ਹਿਰ ਵਿੱਚੋਂ ਵੱਡੀ ਲੀਡ ਦਿਵਾਉਣ ਦਾ ਦਾਅਵਾ ਕੀਤਾ। ਸੋ ਤੁਸੀਂ Rozana Dastak ਦੇ ਨਾਲ ਜੁੜੇ ਰਹਿਣਾ, ਕੋਸ਼ਿਸ਼ ਕਰਾਂਗੇ ਕਿ ਬਾਕੀ ਖਬਰਾਂ ਵੀ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹੀਏ। ਸੋ ਮੈਂ ਆਪਣੇ ਕੈਮਰਾਮੈਨ ਮਲਾਪ ਸੇਠੀ ਦੇ ਨਾਲ ਗੁਰਿੰਦਰ ਸਿੰਘ ਬਾਠ, ਬਹੁਤ ਬਹੁਤ ਧੰਨਵਾਦ।